ਆਲੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ। srilanka ਨਾਲ ਆਪਣੀ ਬਣਦੀ, ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ, nepal ਨਾਲ ਆਪਣੀ ਬਣਦੀ, ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ, ਚਾਈਨਾ ਨਾਲ ਆਪਣੀ ਨਹੀਂ ਬਣਦੀ, ਅਮਰੀਕਾ ਇੱਕ ਮੁਲਕ ਨਹੀਂ ਖੜਿਆ ਸਿੰਦੂਰ ਵੇਲੇ ਆਪਣੇ ਨਾਲ। My friend Donald Trump ਲੈ, ਕਿਹੜਾ ਫਰੈਂਡ ਯਾਰ? ਸਾਰੀਆਂ ਉਹਨੇ ਟੈਰਿਫ ਵਧਾ ਤੇ ਉਹਨੇ ਸਾਰੇ। ਕਿ ਮੋਦੀ ਜੀ ਇੱਕ ਸੌ ਚਾਲੀ ਕਰੋੜ ਜਿੱਥੇ ਰਹਿੰਦੇ ਨੇ, ਇੱਕ ਸੌ ਚਾਲੀ ਕਰੋੜ ਲੋਕ ਉੱਥੇ ਉੱਥੇ ਰਹੋ। ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਮੈਗਨੇਸ਼ੀਆ, ਟਕਨੇਸ਼ੀਆ, ਪਪੂਆ ਗੁਨੂਆ, ਟਕੂਆ ਕੁਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਭੱਜੇ ਫਿਰਦੇ ਹੋ ਤੁਸੀਂ। ਆਲੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ। srilanka ਨਾਲ ਆਪਣੀ ਬਣਦੀ, ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ, nepal ਨਾਲ ਆਪਣੀ ਬਣਦੀ, ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ, ਚਾਈਨਾ ਨਾਲ ਆਪਣੀ ਨਹੀਂ ਬਣਦੀ, ਅਮਰੀਕਾ ਇੱਕ ਮੁਲਕ ਨਹੀਂ ਖੜਿਆ ਸਿੰਦੂਰ ਵੇਲੇ ਆਪਣੇ ਨਾਲ। ਦੇਖੋ ਇੱਕ ਮੁਲਕ ਦਾ ਨਾਂ ਲੈ ਦੋ ਖੜਿਆ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ? ਉਹ ਤਾਂ ਵਿੱਚ ਦੀ ਆ ਗਿਆ ਕਰੋਨਾ ਆ ਗਿਆ ਤਾਂ ਕਰਕੇ ਦੋ ਸਾਲ ਰੁਕਣਾ ਪੈ ਗਿਆ, ਨਹੀਂ ਚੌਥਾ ਪੰਜਵਾਂ ਗੇੜਾ ਹੁੰਦਾ ਧਰਤੀ ਦਾ ਹੁਣ ਨੂੰ। ਥੱਲੇ ਦੇਖ ਲੈਂਦੇ ਕਿਹੜਾ ਮੁਲਕ ਹੈ, ਚਲੋ ਹੈਗੇ ਆ ਦੋ ਘੰਟੇ ਹਜੇ, ਚਲੋ ਲਾ ਲਓ ਥੱਲੇ ਚਲੋ। ਕੋਈ ਫੋਰਨ ਪਾਲਿਸੀ, ਕੋਈ ਵਿਦੇਸ਼ ਪਾਲਿਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ। ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਵੱਸਦੇ ਨੇ, ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ, ਕੋਈ ਐਨ ਆਰ ਆਈਜ਼ ਬਾਰੇ। ਹੁਣ ਉੱਥੇ ਕਿੰਨਾ ਅਨਰੈਸਟ ਹੋਇਆ ਪਿਆ, ਟੋਰਾਂਟੋ, ਵੈਨਕੂਵਰ, ਲੰਡਨ, ਆਸਟ੍ਰੇਲੀਆ, ਉੱਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਐਡੇ ਐਡੇ ਜਿਹੜੇ ਪ੍ਰਦਰਸ਼ਨ, ਕੋਈ ਬੋਲ ਰਿਹਾ ਜੀ? ਆ ਕੱਲ੍ਹ ਤਿਹੱਤਰ ਸਾਲ ਦੀ ਦਾਦੀ, ਤਿਹੱਤਰ ਇਅਰਸ ਓਲਡ ਦਾਦੀ, ਬੇੜੀਆਂ ਲਾ ਕੇ ਇੱਕ ਸੌ ਬਹੱਤਰ ਬੰਦੇ ਕੱਲ੍ਹ ਕੱਢਤੇ ਉਹਨੇ ਬੇੜੀਆਂ ਲਾ ਕੇ, ਕੋਈ ਬੋਲ ਰਿਹਾ ਜੀ? My friend Donald Trump ਲੈ, ਕਿਹੜਾ ਫਰੈਂਡ ਯਾਰ? ਸਾਰੀਆਂ ਉਹਨੇ ਟੈਰਿਫ ਵਧਾਤੇ ਉਹਨੇ ਸਾਰੇ। ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ। ਇਹਨਾਂ ਗੱਲਾਂ ਬਾਰੇ ਸੋਚੀਏ। ਹਰ ਵਕਤ ਆਪਸ 'ਚ ਹੀ ਲੜੀ ਜਾਂਦੇ, ਉਹ ਕਹਿੰਦਾ ਠੀਕ ਹੈ ਲੜੀ ਜਾਓ, ਸਾਨੂੰ ਕੀ ਹੈ, ਵਧੀਆ ਗੱਲ ਹੈ ਸਗੋਂ ਲੜੀ ਜਾਓ। ਕਿਉਂਕਿ ਜਿਹੜੀਆਂ ਪੁਲਿਸਾਂ ਵੀ ਨੇ ਨਾ ਇੰਟਰਨੈਸ਼ਨਲ, ਉਹ ਗੈਂਗ ਵਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ। ਉਹ ਕਹਿੰਦੇ ਆਪ ਹੀ ਮਰਦੇ ਨੇ, ਮਰ ਜਾਣ ਦੋ, ਆਪਾਂ ਕਿਉਂ ਵਿੱਚ ਪਈਏ। ਉਹ ਦੋ ਉਹਦੇ ਮਰ ਗਏ, ਦੋ ਉਹਦੇ ਮਰ ਗਏ, ਉਹਦੇ ਦੁਸ਼ਮਣੀ ਪੱਕੀ ਹੋ ਜਾਂਦੀ ਹੈ। ਅਗਲੇ ਵਾਰ ਤਿੰਨ ਉਹਦੇ ਮਰ ਗਏ, ਤਿੰਨ ਉਹਦੇ ਮਰ ਗਏ, ਆਪ ਹੀ ਖਤਮ ਹੋ ਜਾਂਦੇ ਆ। ਮੁਗਲ ਕਿਵੇਂ ਖਤਮ ਹੋਏ ਸੀ? ਆਪਸ 'ਚ ਹੀ ਲੜ ਕੇ ਖਤਮ ਹੋਏ ਸੀ। ਅੱਠ ਸੌ ਸਾਲ ਨਹੀਂ ਉਹਨਾਂ ਦਾ ਕੋਈ ਵਿਰੋਧੀ ਹੈਗਾ ਸੀ ਕੋਈ? ਥੋੜਾ ਜਿਹਾ ਵਿਜ਼ਨ ਆਪਾਂ ਰੱਖ ਕੇ ਚੱਲੀਏ, ਤੁਹਾਡੇ ਤਜਰਬੇ ਦੀ ਲੋੜ ਹੈ। ਬੁਲਾਓ ਬੀਜੇਪੀ ਦੇ ਵਿਰੁੱਧ ਕੋਈ ਇਹਨਾਂ ਚੋਂ ਕਿਸੇ ਨੂੰ। ਮੈਂ ਰੋਜ਼ ਬੋਲਦਾ ਕਿ ਮੋਦੀ ਜੀ ਇੱਕ ਸੌ ਚਾਲੀ ਕਰੋੜ ਜਿੱਥੇ ਰਹਿੰਦੇ ਨੇ, ਇੱਕ ਸੌ ਚਾਲੀ ਕਰੋੜ ਲੋਕ ਉੱਥੇ ਉੱਥੇ ਰਹੋ। ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਮੈਗਨੇਸ਼ੀਆ, ਟਕਨੇਸ਼ੀਆ, ਪਪੂਆ ਗੁਨੂਆ, ਟਕੂਆ ਕੁਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਭੱਜੇ ਫਿਰਦੇ ਹੋ ਤੁਸੀਂ। ਆਪਦੇ ਜਿੱਥੇ ਲੋਕ ਗਰੀਬੀ ਨਾਲ ਮਰ ਰਹੇ ਨੇ, ਬੇਰੁਜ਼ਗਾਰੀ ਨਾਲ ਮਰ ਰਹੇ ਨੇ, ਤੁਸੀਂ ਉੱਥੇ ਕਿਉਂ ਨਹੀਂ ਰਹਿੰਦੇ? ਆ ਜਾਊਗਾ ਹੀ ਟਾਈਮ, ਮੈਂ ਕਰਦਾ ਗੱਲ, ਆਉਂਦੇ ਆਉਣ ਵਾਲੇ ਦਿਨਾਂ 'ਚ ਕਰਦਾ, ਦੇਖ ਲਾਂਗੇ, ਦੇਖ ਲਾਂਗੇ, ਹਾਂ ਪਤਾ ਲੱਗ ਜਾਊਗਾ, ਬਿਲਕੁਲ ਸਹੀ ਪਤਾ ਲੱਗ ਜਾਊਗਾ। ਨਹੀਂ ਤੁਸੀਂ ਤਾਂ ਖੈਰ ਪ੍ਰਗਟ ਜੀ ਪਹਿਲਾਂ ਵੀ ਕਹਿਤਾ ਸੀ ਵੀ ਅੱਧੇ ਬੇਅਦਬੀ ਦੇ ਹੱਕ 'ਚ ਸੀ, ਅੱਧੇ ਵਿਰੋਧ 'ਚ ਸੀ, ਤੁਸੀਂ ਤਾਂ ਪਹਿਲਾਂ ਵੀ ਕਹਿਤਾ ਸੀ, ਤੁਸੀਂ ਤਾਂ ਬੋਲ ਨਹੀਂ, ਤੁਸੀਂ ਤਾਂ ਗੋਲ ਕਰ ਜਾਂਦੇ ਜਦੋਂ ਟਾਈਮ ਮਿਲੇ, ਤੁਸੀਂ ਤਾਂ ਖੈਰ ਤੁਹਾਡੇ ਗੋਲਾਂ ਤੇ ਮੈਨੂੰ ਕੋਈ ਸ਼ੱਕ ਨਹੀਂ। ਸੋ ਇਸ ਕਰਕੇ ਇਹ ਜਿਹੜਾ ਸਿਰਫ ਤੁਸੀਂ ਇੱਕ ਮੌਕਾ ਭਾਲਦੇ ਹੋ, ਲੈ ਵਿਧਾਨ ਸਭਾ ਆ ਗਈ, ਜਾਣ ਸਾਰ ਬੋਲਾਂਗੇ, ਬੁੜਕ ਬੁੜਕ ਪੈਂਦੇ ਆ, ਮਤਲਬ ਕੋਈ ਬੋਲ ਰਿਹਾ ਅੱਧ ਉਹਦੇ ਵਿੱਚੋਂ ਲੈਣਾ, ਮੰਤਰੀ ਬੋਲ ਰਿਹਾ ਵਿੱਚ ਟੋਕਣਾ। ਆਪਦਾ ਬੋਲ ਲਓ, ਟਾਈਮ ਮਿਲੂਗਾ, ਕਿੰਨਾ ਟਾਈਮ ਮਿਲੂਗਾ ਪੁੱਛ ਲਓ। ਵਿਪ ਤੁਹਾਡਾ ਕੋਈ ਹੋਣਾ ਤੋਂ ਦੱਸ ਦਿਓ ਕਿੰਨੇ ਬੁਲਾ ਰਹੇ ਨੇ, ਅਸੀਂ ਟਾਈਮ ਦੇਣ ਨੂੰ ਤਿਆਰ ਹਾਂ। ਅਸੀਂ ਕਿ ਕਿਸੇ ਨੂੰ ਵੀ ਨਹੀਂ ਮਨਾ ਕਰਦੇ ਜੀ। ਆਜ਼ਾਦ ਹੈਗੇ ਨੇ ਭਰਾ ਸਾਡੇ ਰਾਣਾ ਜੀ, ਦਸ ਮਿੰਟ ਬੋਲੇ, ਨਛੱਤਰ ਜੀ ਬੈਠੇ ਨੇ, ਕੋਈ ਗੱਲ ਨਹੀਂ। ਇੱਕ ਇੱਕ ਗਿਣਤੀ ਚ ਇੱਕ ਹੈ, ਫਿਰ ਮੈਂ ਵੀ ਇੱਕ ਰਿਹਾ ਜੀ, ਮੈਨੂੰ ਦਰਦ ਪਤਾ ਹੈ। ਉੱਨੀ ਚ ਮੈਂ ਵੀ ਇਕੱਲਾ ਹੀ ਸੀ, ਪਰ ਮੈਂ ਕਹਿੰਦਾ ਸੀ ਕਿ ਪੰਦਰਾਂ ਲੱਖ ਲੋਕਾਂ ਦਾ ਰਿਪਰੈਜ਼ੈਂਟ ਕਰਦਾ ਜੀ ਇਕੱਲਾ, ਫਿਰ ਕੀ ਹੁੰਦਾ? ਹੈੱਡ ਕਿਉਂ ਗਿਣਦੇ ਹੋ ਤੁਸੀਂ? ਤੁਸੀਂ ਉਹ ਹੈੱਡ ਗਿਣੋ ਨਾ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ ਅਸੀਂ। ਸੋ ਅਸੀਂ ਇਸ ਗੱਲ ਦੀ ਇੱਜ਼ਤ ਕਰਦੇ ਹਾਂ ਕਿ ਬੋਲੋ ਵੀ ਆਪਣੇ ਕੋਲੇ ਵਿਧਾਨ ਸਭਾ 'ਚ ਆਪਾਂ ਆਪਾਂ ਤਾਂ ਆਪਸ 'ਚ ਕੋਈ ਆਪਣੀ ਤਾਂ ਲੜਾਈ ਸਾਂਝੀ ਉਹਨਾਂ ਨਾਲ, ਤੁਸੀਂ ਵੀ ਤਾਂ ਉਹਨਾਂ ਤੋਂ ਪੀੜਤ ਹੋ। ਹਰ ਰੋਜ਼ ਉਹ ਵੋਟਾਂ ਦੇਖ ਲਓ ਤੁਸੀਂ ਕੀ ਕਰੀ ਜਾਂਦੇ ਨੇ, ਇੰਨੀਆਂ ਕੱਟਤੀਆਂ, ਇੰਨੀਆਂ ਐਡ ਕਰਤੀਆਂ। ਉਹ ਤਾਂ ਜਨਤਾ ਹੀ ਆਪਦੀ ਬਣਾਉਣ ਲੱਗੇ ਹੋਏ ਨੇ। ਉਹ ਕਹਿੰਦੇ ਆਹ ਪਬਲਿਕ ਦੀ ਲੋੜ ਹੀ ਨਹੀਂ ਸਾਨੂੰ, ਅਸੀਂ ਤਾਂ ਆਪਦੀ ਪਬਲਿਕ ਬਣਾਵਾਂਗੇ। ਇਹਨਾਂ ਦਾ ਕੀ ਹੈ? ਆਪਦੀ ਪਬਲਿਕ ਨੂੰ ਲੈ ਜਾਓ। ਇੱਕ ਵਨ ਨੇਸ਼ਨ ਵਨ ਇਲੈਕਸ਼ਨ ਕਹਿਣ ਵਾਲੇ ਹਰਿਆਣੇ ਤੇ ਮਹਾਰਾਸ਼ਟਰ ਦੇ ਵਿੱਚ ਇੱਕੋ ਦਿਨ ਵੋਟਾਂ ਕਿਉਂ ਨਹੀਂ ਪਵਾਉਂਦੇ? ਕਦੇ ਸੋਚਿਆ ਕੀ ਹੋਈ ਜਾਂਦਾ ਦੇਸ਼ ਨਾਲ? ਹਰ ਵਕਤ ਮੈਂ ਨੁਕਸ ਕੱਢਣ ਦੀ ਲੱਗੇ ਰਹਿੰਦੇ ਭਗਵੰਤ ਮਾਨ ਦੇ। ਜਨਾਬ ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ ਪੌਣੇ ਚਾਰ ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ ਪੰਜ ਸਾਲ ਕੱਟੇ ਨੇ, ਨਹੀਂ ਤਾਂ ਗਿਆਰਾਂ ਮਹੀਨੇ, ਕੋਈ ਅਠਾਰਾਂ ਮਹੀਨੇ, ਕੋਈ ਅੱਠ ਮਹੀਨੇ, ਕੋਈ ਕੋਈ ਦੋ ਮਹੀਨੇ ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ, ਕੋਈ ਗੈਸ ਬੈਲਟਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀਏ ਨਾ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ 'ਚ ਰਹੇ, ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ ਸਾਢੇ ਤਿੰਨ ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ, ਆ ਬੈਠੇ। ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੀ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ 'ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ। ਅਸੀਂ ਵੀ ਹਾਰੇ ਹੋਏ ਹਾਂ ਲਹਿਰ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਮੈਂ ਲਹਿਰ ਗਾਗੇ ਤੋਂ ਯਾਦ ਆ ਗਿਆ। ਮੁੱਖ ਮੰਤਰੀ ਬਣ ਗਏ ਮੈਡਮ ਥੋੜੇ ਦੇਰ ਤਿੰਨ ਕੁ ਮਹੀਨਿਆਂ ਲਈ, ਲਹਿਰ ਗਾਗੇ ਵਾਲੀ ਮੈਡਮ ਜਦੋਂ ਦੋ ਤਿੰਨ ਬਣ ਗਏ ਸੀ, ਹਰਚਰਨ ਬਰਾੜ ਜੀ ਬਣ ਗਏ ਸੀ, ਤਾਂ ਥੋੜਾ ਜਿਹਾ ਮੌਕਾ ਮਿਲ ਗਿਆ ਕਿ ਲਹਿਰ ਗਾਗੇ ਨੂੰ ਇਹ ਮਿਲ ਗਿਆ ਮੌਕਾ ਕਿ ਇੱਥੋਂ ਦੇ ਮੁੱਖ ਮੰਤਰੀ ਬਣ ਗਏ। ਇੰਜੀਨੀਅਰ ਜਿਹੜੇ ਨੇ ਘੱਗਰ ਬਾਰੇ ਇੱਕ ਪ੍ਰੋਜੈਕਟ ਲੈ ਕੇ ਗਏ ਜੀ, ਘੱਗਰ ਤੇ ਆਪਾਂ ਡੈਮ ਬਣਾ ਲਈਏ ਤਾਂ ਘੱਗਰ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਹਰ ਸਾਲ ਮਾਰ। ਤੇ ਕਾਂਗਰਸ ਦੀ ਸੋਚ, ਕਾਂਗਰਸ ਦੇ ਮੁੱਖ ਮੰਤਰੀ ਸੀ, ਸੋਚ ਦੇਖੋ, ਉਹ ਕਹਿੰਦੇ ਨਾ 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 ਨਾ, ਇਨਕਾਰ ਕਰਤਾ। ਜੇ ਘੱਗਰ ਤੇ ਡੈਮ ਬਣ ਗਿਆ, ਘੱਗਰ ਕੰਟਰੋਲ ਚ ਆ ਗਿਆ, ਫਿਰ ਡੁੱਬਦੇ ਨਹੀਂ ਪਿੰਡ ਉਹ ਮੂਨਕ ਵਾਲੇ, ਮਕੋੜ ਸਾਹਿਬ, ਇਹ ਸਾਰਾ ਜਿਹੜਾ ਏਰੀਆ ਆਪਣਾ ਟੋਹਾਣਾ, ਮੂਨਕ ਤੋਂ ਸਾਰਾ ਇਧਰਲੇ ਪਾਸੇ ਪਿੰਡ ਸਾਰੇ ਚੌਂਦ ਆਪਣਾ ਜਿਹੜੇ ਘੱਗਰ ਦੇ ਆਲੇ ਦੁਆਲੇ ਪੈਂਦੇ ਆ, ਹਨਾ, ਆਹ ਸਾਰੇ ਆਪਣੇ ਪਿੰਡ ਜਿਹੜੇ, ਹਾਂਜੀ, ਉਹ ਕਹਿੰਦੇ ਵੀ ਜੇ ਨਾ ਡੁੱਬੇ ਫਿਰ ਮੇਰੇ ਕੋਲ ਮਿੰਨਤਾਂ ਕਿਉਂ ਕਰਨਾ ਹੋਊ ਵੀ ਬਚਾ ਲਓ ਜੀ। How dare ਯਾਰ, ਕਿ ਤੁਸੀਂ ਮੁੱਦਾ ਖੜਾ ਹੀ ਰੱਖਣਾ ਹੈ। ਜਵਾਬ ਦਿੱਤਾ ਜੀ, ਡੈਮ ਡੈਮ ਦੀ ਮਨਜ਼ੂਰੀ ਦੇ ਸਕਦੇ ਸੀ, ਫੁੱਲ ਟਾਈਮ ਮੁੱਖ ਮੰਤਰੀ ਸੀਗੇ, ਕੋਈ ਕੋਈ ਡਿਪਟੀ ਨਹੀਂ ਸੀਗੇ, ਫੁੱਲ ਟਾਈਮ ਸੀਐਮ ਸੀਗੇ ਤੇ ਘੱਗਰ ਤੇ ਉਹ ਉਹਨਾਂ ਨੇ ਬਣਾ ਲਿਆ ਜੀ। ਉਹਨਾਂ ਨੂੰ ਉਹਨਾਂ ਉਹਨਾਂ ਨੂੰ ਇਜਾਜ਼ਤ ਦਿੱਤੀ, ਕਸ਼ੱਲਿਆ ਬਣਾ ਲਿਆ। ਕਸ਼ੱਲਿਆ ਕਾਹਦਾ ਡੈਮ ਹੈ ਜੀ? ਡੈਮ ਹੁੰਦਾ ਵੀ ਉਹ 'ਚ ਪਾਣੀ ਭਰ ਲਓ, ਜੇ ਉੱਤੋਂ ਇਨਫਲੋ ਘਟ ਗਿਆ ਹੌਲੀ ਹੌਲੀ ਛੱਡ ਦਿਓ, ਡੈਮ ਹੈ। ਉਹ ਤਾਂ ਸਿੱਧੇ ਹੀ ਛੱਡ ਦਿੰਦੇ ਆ, ਉਹ ਕਾਹਦਾ ਡੈਮ ਹੈ ਜੀ? ਅੱਛਾ, ਘੱਗਰ ਜਿਹੜਾ ਉਹ ਮਕੋਟ ਸਾਹਿਬ ਕੋਲ ਜਾ ਕੇ ਥੋੜਾ ਜਿਹਾ ਤੰਗ ਹੋ ਜਾਂਦਾ, ਫਿਰ ਅੱਗੇ ਜਾ ਕੇ ਜਾਖਲ ਤੱਕ ਲੰਘ ਲੰਘ ਜਾਂਦਾ ਖਾਂ। ਉਹਨੂੰ ਚੌੜਾ ਕਰਨਾ ਸੀ, ਆਪਣੇ ਵਾਲੇ ਪਾਸੇ ਚੌੜਾ ਕਰਨਾ ਸੀ, ਉਹਨਾਂ ਦੀ ਇਜਾਜ਼ਤ ਲੈਣ ਦੀ। ਹਰਿਆਣੇ ਕੋਲ ਜਾ ਵੜੇ ਜੀ ਕਾਂਗਰਸ ਵਾਲੇ, ਕਹਿੰਦੇ ਐਨਓਸੀ ਦਿਓ ਜੀ, ਅਸੀਂ ਘੱਗਰ ਚੌੜਾ ਕਰਨਾ। ਉਹ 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 ਦੱਬ ਕੇ ਬਹਿ ਗਏ, ਮਾਮਲਾ ਸੁਪਰੀਮ ਕੋਰਟ ਤੱਕ ਚਲਿਆ। ਕੀ ਲੋੜ ਸੀ ਜੀ? ਉਹਨਾਂ ਨੇ ਆਪਾਂ ਤੋਂ ਇਜਾਜ਼ਤ ਲਈ ਹਾਂਸੀ ਪਟਾਣੇ ਦੀ? ਉਹਨਾਂ ਨੇ ਆਪਣੇ ਤੋਂ ਇਜਾਜ਼ਤ ਲਈ ਕਸ਼ੱਲਿਆ ਡੈਮ ਬਣਾਉਣ ਦੀ? ਨਹੀਂ ਲਈ। ਐਵੇਂ ਜਾ ਕੇ ਉਹਨੂੰ ਛੇੜਤਾ, ਕਹਿੰਦਾ ਦੇਖੀ ਕਮਲੇ ਅੱਗ ਨਾ ਲਾ ਦੀਂ। ਉਹ ਕਹਿੰਦਾ ਸ਼ੁਕਰ ਆਜ਼ਾਦ ਕਰਾਤੀ। ਉਹਨਾਂ ਨੇ ਦੱਬ ਲਿਆ ਜੀ ਸਾਰਾ ਕੁਝ, ਉਹ ਸੁਪਰੀਮ ਕੋਰਟ ਤੱਕ ਮਾਮਲਾ, ਘੱਗਰ ਹੁਣ ਇਦਾਂ ਹੀ।